ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਤੇ ਚਾਲ ਆ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਬੱਧਨੀ ਕਲਾਂ ਦੇ ਵਿੱਚ। ਤੇ ਬੱਧਨੀ ਕਲਾਂ ਪਿੰਡ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਰਹਿ ਜਾਂਦਾ ਵਾ। ਤੇ ਇਸ ਘਰ ਦੇ ਵਿੱਚੋਂ ਵੀ ਜਿਹੜਾ ਵੇਖਦਾ ਵੀਡੀਓ ਪਹਿਲਾਂ ਉਹ ਪਸ਼ੂ ਲੈ ਜਾਂਦਾ ਵਾ। ਪਿਛਲੀ ਵੀਡੀਓ ਦੇ ਵਿੱਚ ਅਠੱਤੀ ਅਠੱਤੀ ਦੇ ਭਾਅ ਵਾਲੀਆਂ ਦੋ ਮੱਝਾਂ ਦਿਖਾਈਆਂ ਸੀ, ਜਿਨ੍ਹਾਂ ਨੇ ਮੰਨ ਲਓ ਵੀ ਰਿਕਾਰਡ ਬਣਾਤਾ ਇੱਕ ਵੀ ਬਾ ਕਮਾਲ ਵੀਡੀਓ ਚੱਲੀ, ਕਿਉਂਕਿ ਲੋਕ ਮੁਹੱਬਤ ਕਰਦੇ ਆ, ਪਿਆਰ ਕਰਦੇ ਆ ਭਾਅ ਨੂੰ, ਕਿਉਂਕਿ ਜਾਨਵਰ ਦਾ ਚਲੋ ਠੀਕ ਆ, ਕਿਉਂਕਿ ਹਰ ਇੱਕ ਬੰਦੇ ਨੇ ਜ਼ਿਆਦੇ ਪੈਸੇ ਨਹੀਂ ਲਾਉਣੇ ਹੁੰਦੇ ਤੇ ਹਰ ਇੱਕ ਨੇ ਘੱਟ ਨਹੀਂ ਲਾਉਣੇ ਹੁੰਦੇ। ਇਸ ਗੱਲ ਦੇ ਉੱਤੇ ਆਪਣੇ ਚੈਨਲ ਦੇ ਉੱਤੇ ਹਰ ਤਰ੍ਹਾਂ ਦਾ ਮਾਲ ਆਉਂਦਾ ਔਰ ਵੇਖਣ ਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਲੱਗਦਾ। ਚਲੋ ਕਰਦੇ ਹਾਂ ਗੱਲਬਾਤ ਆਪਾਂ, ਬਾਈ ਸੁਖਵੀਰ ਦੇ ਕੋਲੇ ਮੌਜੂਦ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵੀਰੇ, ਵਧੀਆ ਵੀਰੇ।
ਚਲੋ ਸ਼ੁਕਰ ਆ। ਅੱਛਾ, ਅਠੱਤੀ ਅਠੱਤੀ ਵਾਲਾ ਭਾਅ ਫਿਰ ਕੀ ਕਰ ਗਿਆ?
ਹਾਂ ਵੀਰੇ, ਬਹੁਤ ਫੋਨ ਆਏ ਉਹ ਤਾਂ ਮੱਝਾਂ ਦੇ ਯਾਰ।
ਕਰ ਗਿਆ ਕਮਾਲਾਂ?
ਹਾਂ ਵੀਰੇ,
ਠੀਕ ਆ ਬਾਈ। ਅੱਛਾ, ਕਿੰਨੇ ਚਿਰ ਤੇ ਸੇਲ ਕਰਤੇ? ਸਹੀ ਆ,
ਉਹ ਤਾਂ ਵੀਰੇ ਜਿਹੜਾ ਤੁਸੀਂ ਬਲੌਗ ਬਣਾਇਆ ਸੀ ਬਸ ਉਹ ਤੇ ਹੀ ਦੇ ਦਿੱਤੀਆਂ ਸੀ ਮੱਝਾਂ ਆਪਾਂ।
ਉਹ ਬਲੌਗ ਤੇ ਵੇਖੀ ਹੀ।
ਹਾਂ ਵੀਰੇ,
ਠੀਕ ਆ ਬਾਈ। ਤੇ ਅੱਜ ਬਾਈ ਫਿਰ ਜਾਨਵਰ ਹੋਰ ਆਪਣੇ ਕੋਲੇ ਦੋ ਆ ਹਨਾ?
ਅੱਜ ਦੋ ਆ ਵੀਰੇ ਮੱਝਾਂ ਆਪਣੇ ਕੋਲੇ।
ਅੱਜ ਵੀ ਦੋ ਹੀ ਆ।
ਹਾਂਜੀ,
ਤੇ ਮਈਆਂ ਆਈਆਂ ਕਿੱਦਣ ਆ ਇਹ ਦੱਸ ਦੇ ਪਹਿਲਾਂ।
ਇੱਕ ਕੱਲ ਆਈ ਹੈ ਵੀਰੇ, ਆ ਮੈਂ ਅੱਜ ਆਈ ਹੈ ਗੱਬਨ ਤੋਕੜ।
ਹਾਂ, ਇਹ ਤੋਕੜ ਗੱਭਣ ਆ ਵੀਰੇ?
ਹਾਂ ਵੀਰੇ, ਇਹ ਚਾਰਾਂ ਮਹੀਨਿਆਂ ਤੋਂ ਪੰਜ ਚਾਰ ਦਿਨ ਇੱਧਰ ਹੋ ਸਕਦੀ ਹੈ, ਉੱਧਰ ਹੋ ਸਕਦੀ।
ਠੀਕ ਆ, ਗੱਭਣ ਚੈੱਕ ਪਾਸ ਆ।
ਹਾਂ, ਚੈੱਕ ਪਾਸਾ ਪੰਜ ਕਿਲੋ ਦੱਸਿਆ ਵੀਰੇ, ਚਾਰ ਮੰਨ ਲਵੇ ਕੋਈ ਵੀ ਹਨਾ।
ਦੁੱਧ ਬਾਈ? ਠੀਕ ਆ, ਮਿਲਦੀ ਬਾਈ ਹਜੇ
ਅੱਜ ਵੇਖੋ ਵੀਰੇ, ਹੁਣ ਮਾੜਾ ਮੋਟਾ ਤਾਂ ਕਰੂਗੀ ਵੀਰੇ।
ਪੂਰਾ, ਪਰ ਤੋਕੜ ਤਾਂ ਟਿਕਾਉਣੀ ਪੈਂਦੀ ਹੈ ਹਨਾ। ਹੂੰ, ਮੈਂ ਉਹਦੇ ਕੱਦ ਕਾਠੀ ਵਾਲੀ ਆ, ਚੰਗੀ ਮੈਂ ਆ ਬਾਈ।
ਹਾਂ ਵੀਰੇ,
ਜਦੋਂ ਬਣ ਗਈ ਚੱਲ ਬਾਹਲਾ ਵਾਲੀ ਤਾਂ ਅੱਸੀ ਪਚਾਸੀ ਹਜ਼ਾਰ ਵਾਲਾ ਤਾਂ ਭਾੜਾ ਪੜੂਗੀ ਕਿ ਬਾਹਲਾ ਪੜ ਜੂਗੀ ਬਾਈ।
ਹਾਂਜੀ ਵੀਰੇ, ਪੜੂਗੀ, ਇੰਨਾ ਕੁ ਤਾਂ ਪੜ੍ਹ ਹੀ ਜਾਣਾ ਵੀਰੇ।
ਰੁੱਤ ਬਹੁਤ ਚੰਗੀ ਜਸੂਣਾ ਦੇ ਚਾਰਾਂ ਦੀ ਕੱਪੜਾਂ ਤੇ ਤਾਂ ਆ ਗਈ ਬਾਈ ਟਿਕਾਣੇ ਤੇ ਪੂਰੇ ਹਨਾ। ਹੂੰ, ਇਹ ਤਾਂ ਮੈਂ ਲੈਣ ਵਾਲੀ ਆ ਯਾਰ ਰੁੱਤ ਬਹੁਤ, ਜਿਹੜੇ ਤੋਕੜ ਕੱਪੜ ਤਿਆਰ ਕਰਨੀ ਆ ਹਨਾ ਬਾਈ, ਉਹਦੇ ਲਈ ਚੰਗੀ ਚੀਜ਼ ਆ।
ਹਾਂ ਵੀਰੇ, ਪੂਰੀ ਬਹੁਤ ਵਧੀਆ ਮੈਂ ਆ ਵੀਰੇ,
ਹੂੰ, ਕੱਢੀ ਬਾਈ ਬਾਹਰ ਇਹਨੂੰ ਮਾੜਾ ਜਿਹਾ ਤੋੜ ਕੇ ਵਿਖਾਈਏ ਦਰਸ਼ਕਾਂ ਨੂੰ। ਲੈ ਵੇਖੋ ਖਾ ਸੱਜਣੋ, ਰੇਟ ਵੀ ਇਹਦਾ ਜਮਾਂ ਜੈਨੂਅਨ ਹੋਊਗਾ। ਦੇਖੋ ਤੁਸੀਂ ਕਰਦੇ ਇੱਕ ਵਾਰੀ ਮੈਂ ਵੇਖ ਲਓ ਲਿਆ ਵੀਰੇ ਮੋੜ ਲਿਆ ਭਰਾ। ਨਹੀਂ ਠੀਕ ਆ। ਫਿਰ ਕੀ ਹੋਇਆ ਜੇ ਹਨੇਰਾ ਵਾ, ਮੱਝ ਜਾਨਵਰ ਨੇ ਤਾਂ ਦੇਖ ਸੀ ਜਾਣਾ ਕੇਰਾ ਵਾ। ਮਿੱਤਰੋ ਦੇਖਿਓ ਤੁਸੀਂ ਕਿਹੜਾ, ਕਿਉਂਕਿ ਮੱਝ ਪਸ਼ੂ ਦਿਖਾਉਣ ਦੇ ਲਈ ਹਨੇਰੇ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਦਿਨ ਬਾਈ ਹੁਣ ਸਾਢੇ ਪੰਜ ਨੂੰ ਛਿਪ ਜਾਂਦਾ, ਸਾਡਾ ਵੀ ਵੱਸ ਨਹੀਂ ਕੋਈ। ਦੇਖੋ ਕਿਰਾਂ ਹੂੰ ਬਾ ਲੈ ਕੇ ਆਉਣਾ ਸਰਚ ਲਾਈਟ ਜਿਹੜੀ ਦਣੀ ਚੜਾ ਦਿਆ ਕਰੋ ਬਾਈ।
ਐ ਠੰਡੀ ਆ ਵੀਰੇ ਪੂਰੀ। ਮੈਂ ਰੇਟ ਅੜਤਾਲੀ ਹਜ਼ਾਰ ਦੀ ਵੀਰੇ,
ਰੇਟ ਐਨ ਜਮਾਂ ਜਮਾਂ ਟਿਕਾਣੇ ਵਾਲਾ ਰੇਟ ਬਾਈ।
ਬਸ ਮਾਨ ਤਾਨ ਕਰ ਦੇਣਾ ਵੀਰੇ ਵਿੱਚੋਂ ਆਪਾਂ ਅੜਤਾਲੀ ਹਜ਼ਾਰ ਚੋਂ ਵੀਰੇ।
ਕਿੰਨੇ ਚੋਂ ਬਾਈ? ਅੜਤਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ ਵੀਰੇ,
ਤੇ ਜੇ ਹੋਰ ਘਟਾ ਲਈਏ ਥੋੜਾ ਬਹੁਤਾ ਹੈ, ਛੋਟ ਖੁੱਲੀ ਕਰ ਦੇਗਾ?
ਕੋਈ ਨਹੀਂ, ਕਰ ਦਿਆਂਗੇ ਵੀਰੇ ਮਾਨ ਤਾਨ ਬਸ ਆਪਾਂ। ਹਾਂ, ਕਰ ਦਿਆਂਗੇ ਕਰ।
ਠੀਕ ਹੈ। ਅੱਛਾ, ਦੋ ਨੰਬਰ ਤੇ ਇੱਕ ਮੈਂ ਹੋਰ ਆਇਆ।
ਉਹ ਵੀਰੇ ਕੱਲ ਉਹਨਾਂ ਨੇ ਕੱਟੀ ਰੱਖ ਲਈ, ਮੈਂ ਥੱਲੇ ਸੱਤ ਕਿਲੋ ਦੁੱਧ ਸੀਗਾ, ਯਾਨੀ ਕਿ ਪੰਜ ਚਾਰ ਕਿਲੋ ਦੁੱਧ ਮੰਨ ਲਵੇ ਕੋਈ ਵੀ, ਕੱਟੀ ਨਹੀਂ ਦਿੱਤੀ ਗਈ ਵੀਰੇ।
ਠੀਕ ਆ, ਕੱਟੀ ਨਹੀਂ ਦਿੱਤੀ ਹੈ। ਤੇ ਗੱਬਣ ਦੱਸਿਆ ਕੋਈ ਵੀਰੇ?
ਨਹੀਂ ਵੀਰੇ, ਠੀਕ ਆ।
ਓਕੇ। ਅੱਛਾ, ਮਤਲਬ ਵੀ ਆਪਾਂ ਕਹਿਣ ਤੋਂ ਭਾਵ ਇਹ ਵੀ ਫੰਡਰ ਕਰਕੇ ਦੇਣੀ ਆ, ਜੇ ਦੁੱਧੋਂ ਮੈਂ ਖਰੀ ਹੋਊਗੀ।
ਹਾਂ ਵੀਰੇ, ਦੁੱਧੋਂ ਖਰੀ ਆ ਵੀਰੇ, ਇੱਕ ਅੱਧਾ ਦਿਨ ਸਾਂਭਣੀ ਪਊਗੀ ਵੀਰੇ, ਮੈਂ ਬਥੇਰੀ ਪੱਲੇ ਵਾਲੀ ਆ।
ਠੀਕ ਆ। ਹੂੰ, ਠੀਕ ਆ ਬਾਈ। ਕਿੰਨੇ ਦੀ ਦੇਣੀ ਆ ਬਾਈ ਇਹ?
ਦੇਖ ਵੀਰੇ,
ਇਹਦਾ ਉਧਰੋਂ ਦਸ ਘਟਾ ਲਈਏ ਜੇ ਅਠਤਾਲੀ ਆ ਤਾਂ।
ਹਾਂ, ਆਪਾਂ ਦੇ ਦਿਆਂਗੇ ਸੈਂਤੀ ਹਜ਼ਾਰ ਦੀ ਮੈਂ।
ਹੋਰ ਸੈਂਤੀ ਦੀ? ਕਿਆ ਬਾਤ, ਠੀਕ ਆ ਬਾਈ।
ਹਾਂ, ਦੇ ਦਿਆਂਗੇ,
ਫਿਰ ਹੋਰ ਮਾਣ ਕਰ ਦੇਗਾ ਕੋਈ?
ਕਰ ਦਿਆਂਗੇ ਵੀਰੇ।
ਠੀਕ ਗੱਲ ਹੈ ਵੀ ਮਿੱਤਰੋ,
ਸਭ ਮਾੜਾ ਜਿਹਾ ਕਰਦੀ ਆ ਵੀਰੇ, ਬੁੜੀਆਂ ਤੋਂ ਤਾਂ ਮਿਲ ਪੈਂਦੀ ਆ।
ਕੋਈ ਨਾ ਟਿਕ ਜੂਗੀ ਜਿੱਧਰ ਜਾਊ, ਜਦੋਂ ਦਾਣਾ ਪਾਣੀ ਅੰਦਰ ਗਿਆ ਕਰਮ ਵਾਲੀ ਦੇ ਯਾਰ ਟਿਕਾਣੇ ਦੀ।
ਹਾਂ, ਟਿਕ ਜੂ
ਮੈਂ ਭਾ ਕਿਹੜਾ ਵਾ ਯਾਰ ਮਿੱਤਰਾ, ਇਹੋ ਜਿਹੇ ਭਾ ਦਾ ਮੈਨੂੰ ਦੱਸਿਆ ਕਰੋ, ਮੈਂ ਤਾਂ ਬਣਾਉਣਾ ਚਾਅ ਨਾਲ ਵੀਡੀਓ, ਪੰਜਾਹ ਤੋਂ ਥੱਲੇ ਵਾਲੀ ਵੀਡੀਓ ਬਣਾਉਣ ਦਾ ਬੜਾ ਨਜ਼ਾਰਾ ਆਉਂਦਾ ਮੈਨੂੰ। ਤੇ ਦੱਸੀ ਬਾਈ ਹੁਣ ਹੋਰ ਕਿੰਨਾ ਕਰੇਗਾ ਛੋਟ ਤੇ ਜੇ ਕੋਈ ਕਵੇ ਵੀ ਜੋੜਾ?
ਬਾ, ਕਰ ਦਿਆਂਗੇ ਮਾਨਤਾਨ ਵੀਰੇ। ਹਾਂ, ਕਰ ਦਿਆਂਗੇ ਮਾਨਤਾਨ ਖੁੱਲਾ ਵੀਰੇ।
ਤੇ ਅੱਛਾ, ਨੰਬਰ ਚੁਰਾਨਵੇਂ ਛੇ, ਇੱਕ ਵਾਰੀ ਹੋਰ ਆਉਣ ਦੇ।
ਤੇਤੀ ਉੱਨੀ ਨੌ ਸੌ ਸੱਤਰ ਵੀਰੇ, ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ ਵੀਰੇ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਬਾਈ ਨਾਲ ਗੱਲ। ਤੇ ਬਾਅਦ ਪਿੰਡ ਆ ਬੱਧਨੀ ਕਲਾਂ ਦਾ, ਜ਼ਿਲ੍ਹਾ ਵਾ ਮੋਗਾ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ।